ਭੁਪਿੰਦਰ ਸਿੰਘ, ਜਨਰਲ ਸਕੱਤਰ ਪੰਜਾਬ, ਬੀਕੇਯੂ ਪੰਜਾਬ। ਅੱਜ ਅ, ਇੱਕ ਤਰੀਕ ਤੋਂ ਮੰਨ ਲਾ ਜਿਹੜੀ ਝੋਨੇ ਦੀ ਲਵਾਈ ਸ਼ੁਰੂ ਹੋਈ ਹੈ ਤੇ ਅੱਜ ਕੰਮਿਆਣੇ ਪਿੰਡ ਦੇ ਵਿੱਚ ਜਿਹੜਾ ਝੋਨਾ ਉਹ ਲੱਗਣਾ ਸ਼ੁਰੂ ਹੋਇਆ। ਅ, ਲਾਈਟ ਸੱਤ ਅੱਠ ਘੰਟੇ ਮਿਲਦੀ ਹੈ ਵੀ ਨਹਿਰੀ ਪਾਣੀ ਦਿੱਤਾ ਗਿਆ ਅੱਜ। ਅੱਜ ਪਹੁੰਚਿਆ ਨਹਿਰੀ ਪਾਣੀ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਪਾਣੀ ਬੰਦ ਸੀ, ਇਕੱਲਾ ਵਾਟਰ ਵਰਕਸ ਸਾਨੂੰ ਮਾੜਾ ਮੋਟਾ ਮਿਲਦਾ ਸੀ। ਸਰਕਾਰ ਨੇ ਜਿਹੜਾ ਝੋਨਾ ਇੱਕ ਲਵਾਈ ਤੋਂ ਇੱਕ ਤਰੀਕ ਤੋਂ ਕੀਤਾ, ਉਹਦੀ ਆਪਾਂ ਆਪਾਂ ਪ੍ਰਸ਼ੰਸਾ ਕਰਦੇ ਕਿ ਸਰਕਾਰ ਨੇ ਵਧੀਆ ਫੈਸਲਾ ਲਿਆ, ਕਿਉਂਕਿ ਝੋਨੇ ਦਾ ਜਿਹੜਾ ਐਂਡ ਆ, ਜੇ ਵੀਹ ਤਰੀਕ ਨੂੰ ਲਾਉਂਦੇ ਸੀ ਤਾਂ ਅੱਗੇ ਬੜੀਆਂ ਸਮੱਸਿਆ ਕ੍ਰੀਏਟ ਕਰਨੀਆਂ ਪੈਂਦੀਆਂ ਕਿਸਾਨ ਨੂੰ, ਉਹ ਘਟ ਜਾਣਗੀਆਂ। ਐਤਕੀ ਜਿਹੜੇ ਹਾਲਾਤ ਆ ਲੇਬਰ ਦੇ, ਝੋਨਾ ਲ- ਸ਼ਿਫਟਾਂ ਦੇ ਵਿੱਚ ਲੱਗਣਾ ਤੇ ਉਹ ਥੋੜ੍ਹਾ ਜਿਹਾ ਇਹਨਾਂ ਜਿਹੜੀ ਜੰਗ ਦੇ ਮਾਹੌਲ ਕਰਕੇ ਲੇਬਰ ਗਈ ਹੈ, ਉਹਦੇ ਨਾਲ ਥੋੜ੍ਹੀ ਘਣੀ ਦਿੱਕਤ ਆ ਸਕਦੀ ਹੈ। ਤੇ ਬਾਕੀ ਝੋਨੇ ਦੀ ਲਵਾਈ ਦਾ ਕੰਮ ਥੋੜ੍ਹਾ ਠੀਕ ਹੈ, ਪਰ ਜਿਹੜੀ ਡੀਏਪੀ ਦੀ ਸਮੱਸਿਆ ਜਾਂ ਲਾਈਟ ਦੀ ਹੈ ਵੀ ਲਾਈਟ ਨੂੰ ਸਮਾਂ ਵਧਾਇਆ ਜਾਵੇ। ਜਿਹੜੇ ਆ ਮੰਨ ਲਾ ਜਿਹੜੇ ਜ਼ਿਲ੍ਹਿਆਂ 'ਚ ਵੀ ਲੈ ਝੋਨਾ ਲਾਉਣਾ ਸ਼ੁਰੂ ਹੋਇਆ, ਉੱਥੇ ਲਾਈਟ ਘੱਟੋ ਘੱਟ ਦਸ ਘੰਟੇ ਬਾਰਾਂ ਘੰਟੇ ਦਿੱਤੀ ਜਾਵੇ ਤਾਂ ਜੋ ਜਿਹੜਾ ਕੰਮ ਆ ਸੌਖਾ ਹੋ ਜੇ। ਤੇ ਜਿਹੜੀ ਖਾਦ ਆ ਉਹ ਸਰਕਾਰ ਲੇਟ ਆ ਉਹਦੇ 'ਚ। ਅ, ਵੈਸੇ ਹੀ ਪ- ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਵੀ ਜਥੇਬੰਦੀਆਂ ਚੰਗੇ ਨੂੰ ਚੰਗਾ ਨਹੀਂ ਕਹਿੰਦੀਆਂ ਤੇ ਮਾੜੇ ਦੀ ਸਾਡੇ ਤੇ ਛੇਤੀ ਸਕੰ- ਤੰਜ ਕੱਸ ਲੈਂਦੀਆਂ। ਜਿਹੜਾ ਚੰਗਾ ਕੀਤਾ ਉਹਨੂੰ ਚੰਗਾ ਵੀ ਕਹਿੰਦੇ ਆ ਤੇ ਜਿਹੜਾ ਮਾੜਾ, ਕਿਉਂਕਿ ਹੁਣ ਤੱਕ ਡੀਏਪੀ ਲੋਕਾਂ ਨੂੰ ਪਹਿਲਾਂ ਆਮ ਕਰਨੀ ਚਾਹੀਦੀ ਸੀ, ਪੋਟਾਸ਼ ਆਮ ਕਰਨੀ ਚਾਹੀਦੀ ਸੀ, ਉਹਨਾਂ ਚੀਜ਼ਾਂ ਦੀ ਜਿਹੜੀ ਕਮੀ ਹੈ ਉਹ ਅੱਜ ਉਹ ਮਹਿਕਮਾ ਆਪਦੇ ਮੂੰਹੋਂ ਦੱਸਦਾ ਵੀ ਸਾਡੇ ਕੋਲੇ ਹਜੇ ਉਪਲਬਧ ਨਹੀਂ। ਉਹ ਸਰਕਾਰ ਨੂੰ ਉਹਨਾਂ ਗੱਲਾਂ ਤੇ ਧਿਆਨ ਦੇਣਾ ਚਾਹੀਦਾ ਹੈ।
ਮੈਂ ਰਾਜਵੀਰ ਸਿੰਘ ਗਿੱਲ ਸੰਧਵਾਂ, ਸਕੱਤਰ ਜਨਰਲ ਬੀਕੇਯੂ ਕਾਦੀਆਂ, ਜ਼ਿਲ੍ਹਾ ਫਰੀਦਕੋਟ। ਅੱਜ ਅਸੀਂ ਖੜ੍ਹੇ ਹਾਂ ਪਿੰਡ ਕੰਮਿਆਣਾ 'ਚ, ਨਹਿਰਾਂ ਦੇ ਨਾਲ ਜਮਾਂ। ਝੋਨਾ ਇੱਥੇ ਲੱਗ ਰਿਹਾ। ਵਧੀਆ ਗੱਲ ਆ ਜੋ ਭਗਵੰਤ ਮਾਨ ਨੇ ਪਹਿਲੀ ਤਰੀਕ ਤੋਂ ਸ਼ੁਰੂ ਕਰਨ ਦਾ ਐਲਾਨ ਕੀਤਾ ਹੈ, ਕਿਉਂਕਿ ਪਹਿਲਾਂ ਤਕਰੀਬਨ ਪੰਦਰਾਂ ਕੁ ਤਰੀਕ ਦੇ ਆਸੇ-ਪਾਸੇ ਲੱਗਦਾ ਸੀ ਤੇ ਪੱਕਣ ਦੇ ਵਿੱਚ ਥੋੜ੍ਹਾ ਜਿਹਾ ਇਹ ਪਿੱਛੇ ਜਾ ਵੜਦਾ ਸੀਗਾ, ਦਸਵੇਂ ਮਹੀਨੇ ਤੋਂ ਲਾਸਟ ਜਾ ਵੜਦਾ ਸੀਗਾ। ਹੁਣ ਇਹ ਪੱਕ ਜੂਗਾ ਨੌਵੇਂ ਮਹੀਨੇ ਦੇ ਲਾਸਟ ਤੱਕ। ਨਮੀ ਹੈ ਜਿਹੜੀ, ਉਹਦਾ ਵੀ ਫਰਕ ਪਊਗਾ ਤੇ ਝਾੜ 'ਚ ਵੀ ਫਰਕ ਪਊਗਾ, ਵੱਢਿਆ ਵੀ ਗੇਤਾ ਜਾਊਗਾ ਜਾਂ ਕਣਕ ਨੂੰ ਵੀ ਖੁੱਲ੍ਹਾ ਟਾਈਮ ਮਿਲ ਜਾਂਦਾ ਬੀਜਣ ਵਾਸਤੇ। ਮਤਲਬ ਇਹਦਾ ਸਾਰੀ ਗੱਲ ਦਾ ਹੀ ਫਾਇਦਾ ਹੋ ਜਾਂਦਾ। ਤੇ ਦੂਜੀ ਗੱਲ ਆ ਲੇਬਰ ਦੀ ਜਿਹੜੀ ਮੇਨ ਆਉਂਦੀ ਹੈ, ਜਦੋਂ ਇੱਕਦਮ ਇੱਕ ਡੇਟ ਰੱਖੀ ਜਾਂਦੀ ਹੈ ਨਾ, ਤਾਂ ਸਾਰਿਆਂ ਦਾ ਜ਼ੋਰ ਫੜਿਆ ਜਾਂਦਾ ਟੋਟਲ ਤੇ ਲੇਬਰ ਦੀ ਬੜੀ ਪ੍ਰੋਬਲਮ ਆਉਂਦੀ ਹੈ। ਇਹਦੇ ਨਾਲ ਥੋੜ੍ਹਾ ਥੋੜ੍ਹਾ ਅਗੇਤਾ ਅਗੇਤਾ ਕਰਕੇ ਥੋੜ੍ਹਾ ਲੇਬਰ ਦੀ ਪ੍ਰੋਬਲਮ ਵੀ ਥੋੜ੍ਹੀ ਜਿਹੀ ਘਟੂਗੀ। ਤੇ ਕੁਛ ਲੇਬਰ ਆ ਜਿਹੜੀ ਥੋੜ੍ਹਾ ਜਿਹਾ ਪਿੱਛੇ ਜੇ ਗੜਬੜ ਕਰਕੇ ਪਾਕਿਸਤਾਨ ਤੇ ਇੰਡੀਆ ਦੀ ਲੇਬਰ ਵਾਪਸ ਚਲੀ ਗਈ ਸੀ, ਕੁਛ ਉਹਦੇ ਨਾਲ ਵੀ ਮਾੜਾ ਮੋਟਾ ਅਸਰ ਪਊਗਾ। ਤੇ ਬਾਕੀ ਲਾਈਟ ਪੂਰੀ ਮਿਲੇ, ਪਾਣੀ ਪੂਰਾ ਮਿਲੇ, ਸਰਕਾਰ ਨੂੰ ਇਸ ਪਾਸੇ ਖਾਸ ਧਿਆਨ ਦੇਣਾ ਚਾਹੀਦਾ ਤੇ ਫੇਰ ਹੀ ਜਿਹੜੀ ਭਰਪੂਰ ਫਸਲ ਆ ਉਹ ਕਿਸਾਨ ਦੀ ਹੋ ਜਾਂਦੀ।
क्या नाम है आपका?
राजू।
राजू, क्या करना चाहते हो आप?
कहना चाहते हैं कि लेबर के लिए तो कुछ सोचो सरकार, क्योंकि लवाई कटो से कर चार हज़ार चाहिए ਝੋਨਾ के लवाई, क्योंकि तीन हज़ार पर बत्तीस रुपये देता, उसमें लेबर के फ़ायदा क्या होगा?
हाँ। हाँ। हाँ।
यही तो मिलती है हम लोग का।
लेबर कम मिल रही है आपको?
हाँ जी।
तो पहले आप चले गए थे वहाँ से यहाँ पे?
हाँ जी, चले गए थे।
अच्छा।
फिर
आप क्या कहना चाहते हो?
क्या कहना चाहते हैं, यही लेबर के लिए चार हज़ार कटो से कर चोना के लवाई चाहिए था।
ਵੇਖੋ, ਝੋਨੇ ਦੀ ਲਵਾਈ ਸ਼ੁਰੂ ਹੋ ਚੁੱਕੀ ਹੈ, ਪਾਣੀ ਕੋਈ ਦਿੱਕਤ ਨਹੀਂ?
ਲਵਾਈ ਸ਼ੁਰੂ ਹੋ ਚੁੱਕੀ ਹੈ ਜੀ, ਪਾਣੀ ਪੂਣੀ ਦੀ ਕੋਈ ਦਿੱਕਤ ਨਹੀਂ, ਸਹੀ ਪਾਣੀ ਚੱਲੀ ਜਾਂਦਾ ਜੀ।
ਤੇ ਸਰਕਾਰ ਵੱਲੋਂ ਕਿਹਾ ਗਿਆ ਸੀ ਲਾਈਟ ਪੂਰੀ ਮਿਲੇਗੀ
ਲਾਈਟ ਸਰਕਾਰ ਸਾਨੂੰ ਲਾਈਟ ਦਸ ਘੰਟੇ ਦੇਈ ਜਾਵੇ ਬਸ, ਕੋਈ ਸਮੱਸਿਆ ਨਹੀਂ, ਦਸ ਬਾਰਾਂ ਘੰਟੇ ਦੇਈ ਜਾਵੇ।
ਤੇ ਨਹਿਰੀ ਪਾਣੀ?
ਨਹਿਰੀ ਪਾਣੀ ਦੇ ਦੇਵੇ, ਨਹਿਰੀ ਪਾਣੀ ਦੀ ਲੋੜ ਬਸ।
ਤਾਂ ਲੇਬਰ ਦੀ ਕੋਈ ਪਰੇਸ਼ਾਨੀ ਆਈ ਸੀ?
ਲੇਬਰ ਦੀ ਪਰੇਸ਼ਾਨੀ ਹਜੇ ਤੱਕ ਤਾਂ ਕੋਈ ਆਈ ਨਹੀਂ ਤੇ ਆ ਸਕਦੀ ਆ ਅਗਲੇ ਪੰਜਾਂ ਦਸਾਂ ਦਿਨਾਂ ਦੇ ਵਿੱਚ ਵਿੱਚ ਕੋਈ ਮਾੜੀ ਮੋਟੋ ਵੀ ਆ ਪਾਕਿਸਤਾਨ ਦੀ ਜੰਗ ਜੀ ਕਰਕੇ ਨਹੀਂ ਊਂ ਨਹੀਂ ਆਉਂਦੀ ਸੀ।
ਤੇ ਉਹ ਕੰਮ ਠੀਕ ਚੱਲ
ਹਾਂ, ਕੰਮ ਠੀਕ ਚੱਲੀ ਜਾਂਦਾ ਜੀ।